1000 ਹੀ ਦੇ ਦਿੰਦੇ ਆ ਚਾਚਾ।
ਚੱਕ ਫਿਰ। ਉਹ ਮੰਗੇ ਤੈਨੂੰ ਦੇ ਦੇ ਆ।
ਦੇ ਦੇ ਹੁਣ ਤਾਂ ਯਾਰ, ਹੁਣ ਤੇ ਇੰਨੇ ਬੰਦੇ
ਹੁਣ ਨਹੀਂ ਕੋਈ। ਉਹ ਸਹੀ ਲਾਤੇ ਨੇ।
ਜੇ ਗੱਲ ਸੁਣ।
ਜੇ ਮੂੰਹੋਂ ਕਹੇ 1000 ਲੱਗੇ, 1000 ਹੀ।
100 ਦਾ ਤੇਲ ਘੱਟ ਤੋਂ ਘੱਟ ਖਾਊਗਾ ਮੋਟਰਸਾਈਕਲ। 1100 ਦੇ ਪੈ ਗਏ।
ਹਾਂ, ਮਗਰ ਰਹਿ ਗਿਆ 100।
ਜੇ 1000, ਜੇ 100 200 ਨਾ ਬਣਿਆ ਤਾਂ ਫਿਰ ਇਹ ਵੀ ਵਿਚਾਰਾ ਯਾਰ ਕਾਹਦੇ ਮਾਰਾ।
ਤੇਰੇ ਲੱਗੇ ਪੈਸੇ ਦੇ ਤੇ ਨੇ ਯਾਰ, ਤੈਨੂੰ ਤੇਰੇ ਮੂੰਹ ਹੱਥ, ਤੇਰੇ ਤੇ ਯਕੀਨ ਕੀਤਾ ਇਹਨੇ ਤਾਂ, ਤੇਰੇ ਤੇ ਯਕੀਨ ਕੀਤਾ ਤੂੰ ਕਿਹਾ 1000 ਲੱਗੇ ਨੇ, 1000 ਦੇ।
ਇਹਨੇ ਵੀ ਇੰਨੇ ਲੱਗੇ।
ਚੱਕ, ਗਾਂਧੀ ਨੂੰ ਫਾ ਦੇ ਤੇ ਗਾਂਧੀ ਭੁੱਟ ਜਾਣਾ।
ਤੇਰੀ ਜ਼ਬਾਨ ਤੇ ਫੁੱਲ
ਤੇਰੀ ਜ਼ਬਾਨ ਤੇ ਫੁੱਲ ਚੜ੍ਹਾਤੇ ਉਹਨੇ।
ਉਹਨੇ 1000।
ਲਓ ਜੀ, ਘੈਂਟ ਸੌਦਾ ਪੂਰਾ, ਦੋ ਕੁੱਕੜਾਂ ਦਾ ਸੌਦਾ ਹੋਇਆ।
ਦੇ ਤੇ ਨਹੀਂ, ਇਹਦੇ ਲੋਡ ਹਿੱਲੀ ਜਾਂਦੇ, ਗਾਂਧੀ ਵਾਲੇ ਉੜਦੇ ਨਹੀਂ।
ਚੱਲ ਯਾਰ, 50 ਰੁਪਏ ਹੋਰ ਦੇ ਦੇ ਯਾਰ, ਜਾ।
ਹਾਂ।
50 ਕੋਈ ਨਹੀਂ ਹੁੰਦਾ ਖਾਣ।
ਰੱਖ।
ਓਏ ਜੇ ਖਾ ਲੈਣਗੇ ਜਵਾਕ ਯਾਰ।
ਹਾਂ, ਕੁਛ ਕਰ ਦੇ।
ਲੈ ਪੁੱਤ, ਦੇ ਦਿਓ ਯਾਰ, ਦੇ ਦਿਓ, ਨਿਬੇੜੋ ਕੰਮ ਪਰੇ।
ਇੰਨੇ ਬੰਦਿਆਂ ਨੇ ਕਿਹਾ ਤਾਂ ਤੁਹਾਨੂੰ ਨਾ ਫੇਰ।
ਉਹ ਬੰਦੇ ਨੇ ਅੱਖੀ ਮੋੜੀ ਨਹੀਂ ਉਹਨੇ।
ਹਾਂ।
ਨਹੀਂ, ਇੰਨਾ ਧੱਕਾ ਨਾ ਕਰ ਯਾਰ।
ਠੀਕ ਆ, ਮੈਨੂੰ ਪਤਾ ਇਹ ਗੇਮ ਹੈ। ਇਹ ਇੱਕ ਦੂਜਾ ਭਾਲਦੇ ਗਾਂਧੀ ਵਾਲਾ ਘਾਹ ਚੱਕ ਲੈ, ਬਸ ਰੱਖ ਦੇ ਵਿੱਚ 100 ਦਾ ਹੋਰ, ਬਸ ਮੱਥਾ ਟੇਕ ਦੇ।
ਵਾਸਤਾ ਇੰਨੀ ਸੀ।
ਬਸ 100 ਦਾ ਰੱਖ ਦੇ, ਮੱਥਾ ਟੇਕ ਦੇ ਬਸ। ਬਸ ਬਾਹਲੇ।
ਚੱਕ ਲੈ ਵੀ, ਕੁਲਦੀਪ ਨੇ ਕਰਾਤਾ।
ਕੁਲਦੀਪ, ਸਾਈਡ ਤੇ ਬਾਈ।
ਚੱਕ ਬਈ, ਵਾਹ ਬਈ ਵਾਹ।
ਵਾਹ ਬਾਈ ਵਾਹ।
ਲੈ ਵੀ ਮੁੰਡੇ ਆਖੇ ਲੱਗ ਗਏ, ਮੁੰਡੇ ਸਿਆਣੇ ਆ ਵੀ ਐਵੇਂ। ਕਿਹੜਾ ਪਿੰਡ ਆ ਬਈ? ਚਲੋ ਠੀਕ ਆ।
ਸੂਰ ਵਾਲਾ ਪਿੰਡ ਹੀ ਆ ਬਾਈਆਂ ਦਾ।
ਲੈ ਵੀ ਦੋ ਮੁਰਗੇ ਵੇਚਤੇ, ਕਿੰਨੇ ਦੇ ਹੋ ਗਏ? 1100 ਦੇ?
1100 ਦਾ ਸੌਦਾ ਸਿਰੇ ਲੱਗਿਆ ਬਾਈ ਸੂਰ ਵਾਲਾ ਬੱਕਰਾ ਮੰਡੀ ਤੇ।
ਜਿਹੜੇ ਵੱਧ ਗਏ।
ਤੇ ਬਾਈ ਕੋਟਕਪੂਰੇ ਤੋਂ ਹਨਾ। ਤੇ ਮਿਲਦੇ ਆਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰ ਵਾਲਾ ਬੱਕਰਾ ਮੰਡੀ ਤੇ।
ਆਊਗਾ।